ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕੇਜਰੀਵਾਲ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਤੇ ਦਿੱਲੀ ਦੇ ਮੁੱਖ ਮੰਤਰੀ ਸੀਗੇ, ਤੇ ਉਹਨਾਂ ਦੇ ਵੱਲੋਂ ਹੁਣ ਇੱਕ ਸਪੀਚ ਦੇ ਵਿੱਚ ਐਲਾਨ ਕਰ ਦਿੱਤਾ ਕਿ ਮੈਂ ਦੋ ਦਿਨਾਂ ਦੇ ਬਾਅਦ ਜਿਹੜਾ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇ ਦੇਵਾਂਗਾ। ਆਖਰਕਾਰ ਕੀ ਕਾਰਨ ਰਿਹਾ? ਕਿਉਂਕਿ ਆਮ ਆਦਮੀ ਪਾਰਟੀ ਦਿੱਲੀ ਦੀ ਤਹਿ ਦੇ ਉੱਪਰ ਜਿਹੜਾ ਕਿ ਪੰਜਾਬ ਦੇ ਵਿੱਚ ਆਈ ਤੇ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਲੈ ਕੇ ਉਹਨਾਂ ਨੇ ਇੱਕ ਰਿਕਾਰਡ ਕਾਇਮ ਕੀਤਾ ਤੇ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣੀ ਜਗ੍ਹਾ ਬਣਾਈ। ਸੋ ਬਿਲਕੁਲ ਹੁਣ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਹੈ ਕਿ ਮੈਂ ਦੋ ਦਿਨ ਬਾਅਦ ਅਸਤੀਫਾ ਦੇ ਦੇਵਾਂ, ਪਰ ਆਖਰਕਾਰ ਕਾਰਨ ਕੀ ਰਿਹਾ? ਕਿਉਂਕਿ ਲਗਾਤਾਰ ਦੇਖਿਆ ਜਾਂਦਾ ਸੀਗਾ ਕਿ ਅਰਵਿੰਦ ਕੇਜਰੀਵਾਲ ਨੇ ਜੋ ਕੰਮ ਦਿੱਲੀ ਵਿੱਚ ਕੀਤੇ ਨੇ, ਉਸ ਦੇ ਆਧਾਰ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵਧੀਆ ਗ੍ਰਾਫ ਆਪਣਾ ਖੜਾ ਕਰ ਚੁੱਕੀ। ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਐਸ ਓਬਰਾਏ।
ਓਬਰਾਏ ਸਾਹਿਬ, ਅਰਵਿੰਦ ਕੇਜਰੀਵਾਲ ਦਾ ਬਿਆਨ ਆਇਆ ਜੀ ਕਿ ਮੈਂ ਅਸਤੀਫਾ ਦੇ ਦੇਵਾਂ, ਕੀ ਲੱਗਦਾ ਹੁਣ ਪਾਰਟੀ ਕਿਸ ਤਰੀਕੇ ਨਾਲ ਚੱਲੇਗੀ? ਅਰਵਿੰਦ ਕੇਜਰੀਵਾਲ ਇਮਾਨਦਾਰ ਸੀਐਮ ਨਹੀਂ ਸੀ?
ਅਰਵਿੰਦ ਕੇਜਰੀਵਾਲ ਵਰਗਾ ਸੀਐਮ ਨਾ ਪਹਿਲਾਂ ਕਦੀ ਹੋਇਆ ਤੇ ਨਾ ਕਦੀ ਅੱਗੇ ਹੋਣਾ ਹੈ। ਇੰਨੇ ਇਮਾਨਦਾਰ ਹੈ ਉਹ, ਕਿਉਂਕਿ ਦੇਖੋ ਪਿਛਲੇ ਕਿੰਨੇ ਦੇ ਆਪਣਾ ਤਕਰੀਬਨ ਇੱਕ ਸੌ ਸਤੱਤਰ ਦਿਨ ਸੈਂਟਰ ਗੌਰਮੈਂਟ ਨੇ, ਬੀਜੇਪੀ ਗੌਰਮੈਂਟ ਨੇ ਉਹਨਾਂ ਨੂੰ ਅੰਦਰ ਰੱਖਿਆ, ਪਰ ਕੁਝ ਵੀ ਹਾਸਲ ਨਾ ਕਰ ਸਕੀ। ਮਜਬੂਰ ਹੋ ਕੇ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਕਿਸੇ ਤਰੀਕੇ ਹਰ ਹਾਲ ਦੇ ਵਿੱਚ ਅੰਦਰ ਰੱਖਿਆ ਜਾਵੇ, ਪਰ ਉਹ ਉਹਨਾਂ ਨੂੰ ਅੰਦਰ ਰੱਖਣ ਲਈ ਨਹੀਂ ਰੱਖ ਸਕੇ, ਕਿਉਂਕਿ ਇੱਕ ਲਿਮਟ ਹੁੰਦੀ ਹੈ ਰੱਖਣ ਦੀ ਵੀ। ਉਹਨਾਂ ਨੇ ਤਾਂ ਬਹੁਤ ਕੋਸ਼ਿਸ਼ ਕੀਤੀ, ਕਿਉਂਕਿ ਸੁਪਰੀਮ ਕੋਰਟ ਨੇ ਜਦੋਂ ਜ਼ਮਾਨਤ ਦੇ ਦਿੱਤੀ, ਉਸ ਤੋਂ ਬਾਅਦ ਵੀ ਟਰਾਇਲ ਕੋਰਟ ਨੇ ਜ਼ਮਾਨਤ ਦੇ ਦਿੱਤੀ, ਉਸ ਤੋਂ ਬਾਅਦ ਵੀ ਸੀਬੀਆਈ ਨੇ ਇਹ ਵੀ ਵੇਟ ਨਹੀਂ ਕੀਤੀ ਕਿ ਉਹਨਾਂ ਤੋਂ ਉਹਨਾਂ ਤੋਂ ਅਜੇ ਜ਼ਮਾਨਤ ਦੀ ਪਹਿਲੀ ਦੀ ਵੀ ਕਾਪੀ ਨਹੀਂ ਮਿਲੀ ਤੇ ਉਹਨਾਂ ਨੇ ਨਾਲ ਦੀ ਨਾਲ ਅੱਗੋਂ ਆਪਣਾ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸ਼ੁਰੂ ਹੋ ਗਏ।
ਕਿਸ ਤਰੀਕੇ ਦੇ ਕੰਮ ਕਹਿੰਦੇ ਵੀ ਕੇਜਰੀਵਾਲ ਨੇ ਕੀਤੇ ਨੇ, ਕਿਉਂਕਿ ਉਹਨਾਂ ਦੇ ਕੰਮਾਂ ਦੇ ਆਧਾਰ ਦੇ ਉੱਪਰ ਹੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ?
ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਇੰਨੇ ਵਧੀਆ ਕੰਮ ਕੀਤੇ ਕਿ ਅੱਜ ਦਿੱਲੀ ਦੇ ਜਾ ਕੇ ਜਨਤਾ ਨੂੰ ਪੁੱਛੋ, ਦਿੱਲੀ ਦੀ ਜਨਤਾ ਅੱਜ ਵੀ ਚਾਹੁੰਦੀ ਹੈ ਕਿ ਕੇਜਰੀਵਾਲ ਸਾਹਿਬ ਹੀ ਸਾਡੇ ਪ੍ਰਧਾਨ ਮੁੱਖ ਮੰਤਰੀ ਰਹਿਣ। ਪਰ ਗੱਲ ਇਹ ਹੈ ਵੀ ਕੀ ਨਾਮ ਹੈ, ਉਹਨਾਂ ਦੇ ਕੰਮਾਂ ਦੇ ਆਧਾਰ ਤੇ ਹੀ ਪੰਜਾਬ ਦੇ ਵਿੱਚ ਇੱਕ ਰਿਕਾਰਡ ਤੋੜ ਜਿੱਤ ਹੋਈ ਹੈ। ਬਾਨਵੇਂ ਸੀਟਾਂ ਅੱਜ ਤੱਕ ਪੰਜਾਬ ਦੇ ਵਿੱਚ ਕਦੀ ਵੀ ਕਿਸੇ ਪਾਰਟੀ ਨੇ ਨਹੀਂ ਲਈਆਂ। ਤਾਂ ਉਹ ਇੱਕ ਇੱਕ ਆਮ ਆਦਮੀ ਪਾਰਟੀ ਦੇ ਕਨਵੀਨਰ ਹੈ, ਤਾਂ ਉਹਨਾਂ ਦੇ ਮੋਢੇ ਤੇ ਹੀ ਇਹ ਸਾਰੀ ਜ਼ਿੰਮੇਵਾਰੀ ਸੀ, ਤਾਂ ਹੀ ਪੰਜਾਬ ਦੇ ਵਿੱਚ ਐਡੀ ਵੱਡੀ ਜਿੱਤ ਹੋਈ ਹੈ। ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ, ਕਿਉਂਕਿ ਪੰਜਾਬ ਦਿੱਲੀ ਦੇ ਵਿੱਚ ਉਹਨਾਂ ਨੇ ਬਹੁਤ ਸੁਧਾਰ ਕੀਤੇ ਆ, ਆਮ ਪਬਲਿਕ ਦੇ ਬਹੁਤ ਸੁਧਾਰ ਕੀਤੇ ਹੈ।
ਲੱਗਦਾ ਵੀ ਪਾਰਟੀ ਦੇ ਵਿੱਚ ਵੱਡੀ ਹਲਚਲ ਹੋ ਸਕਦੀ ਹੈ ਜੇ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਦੇਣ, ਤਾਂ ਲੱਗਦਾ ਵੀ ਪਾਰਟੀ ਇੱਕ ਵਾਰੀ ਹਿਲ ਸਕਦੀ, ਕਿਉਂਕਿ ਇੱਕੋ ਚਿਹਰਾ ਹੈ ਜਿਹੜਾ ਸੁਪਰੀਮੋ ਦੇ ਤੌਰ ਤੇ ਜਾਣਿਆ ਜਾਂਦਾ।
ਨਹੀਂ, ਜ਼ਰੂਰ ਇੱਕ ਚਿਹਰਾ ਹੈ ਸੁਪਰੀਮੋ ਦੇ ਤੌਰ ਤੇ, ਪਰ ਕੇਜਰੀਵਾਲ ਸਾਹਿਬ ਹਮੇਸ਼ਾ ਸਾਰੀ ਆਮ ਆਦਮੀ ਪਾਰਟੀ ਨੂੰ ਨਾਲ ਲੈ ਕੇ ਚੱਲਦੇ ਆ। ਅਗਰ ਉਹਨਾਂ ਨੇ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਥ ਹੀ ਵੱਢਤੇ, ਤਾਂ ਉਹਨਾਂ ਨੂੰ ਮਜਬੂਰੀ 'ਚ ਕਹਿਣਾ ਪਿਆ ਕਿ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਵਾਂਗਾ। ਪਰ ਮੈਨੂੰ ਨਹੀਂ ਲੱਗਦਾ ਵੀ ਕੀ ਨਾਮ ਹੈ ਵੀ ਇਸ ਤੋਂ ਵਧੀਆ ਕੋਈ ਮੁੱਖ ਮੰਤਰੀ ਦਿੱਲੀ ਨੂੰ ਮਿਲ ਪਾਏਗਾ।
ਅਰਵਿੰਦ ਕੇਜਰੀਵਾਲ ਦਾ ਬਿਆਨ ਜੋ ਇੱਕ ਸਪੀਚ ਦੇ ਦੌਰਾਨ ਆਂਦਾ ਹੈ ਕਿ ਉਹ ਅਸਤੀਫਾ ਦੇ ਰਹੇ ਨੇ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਬਸ ਕਿਸ ਤਰੀਕੇ ਨਾਲ ਦੇਖਦੇ ਹੋ, ਅਰਵਿੰਦ ਕੇਜਰੀਵਾਲ ਸੁਪਰੀਮੋ ਆਮ ਆਦਮੀ ਪਾਰਟੀ ਦਿੱਲੀ ਦੇ ਸੀਐਮ ਰਹੇ ਨੇ ਤੇ ਹੁਣ ਅਸਤੀਫਾ ਦੇਣ ਦੀ ਗੱਲ ਚੱਕੀ ਜਾ ਰਹੀ ਹੈ, ਕੀ ਲੱਗਦਾ ਹੈ ਕਿਸ ਤਰੀਕੇ ਨਾਲ ਉਹਨਾਂ ਨੇ ਆਪਣਾ ਕੰਮ ਕੀਤਾ ਹੈ ਐਜ਼ ਏ ਮੁੱਖ ਮੰਤਰੀ?
ਸਰ, ਸਾਡਾ ਨਾ ਪ੍ਰੀਐਮਬਲ ਦੇ ਵਿੱਚ ਇੱਕ ਗੱਲ ਕਹੀ ਜਾਂਦੀ ਹੈ, government is of the people, by the people and for the people.
ਇਹ ਅਸਲੀ ਕਥਨੀ ਤੇ ਕਰਨੀ ਸਿਰਫ ਇੱਕ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਦੇ ਕੋਲੋਂ ਹੀ ਸਾਨੂੰ ਸਮਝ ਆਈ ਹੈ, ਜਿਹੜੀ ਲੋਕਾਂ ਦੀ ਹਮੇਸ਼ਾ ਜਿਹੜੀ ਵੀ ਰਾਏ ਹੁੰਦੀ ਹੈ ਉਹਨੂੰ ਵਿੱਚ ਸ਼ਾਮਲ ਕਰਕੇ ਸਾਰੇ ਡਿਸੀਜਨ ਲੈਂਦੇ ਨੇ। ਪਹਿਲੇ ਦੇਖੋ ਉਹਨਾਂ ਦਾ ਇੱਕ ਕਹਿੰਦੇ ਨੇ ਨਾ ਚੇਂਜਿੰਗ ਮੋਮੈਂਟਮ ਸੀਗਾ, ਜਦੋਂ ਉਹਨਾਂ ਨੇ ਕਿਹਾ ਸੀਗਾ ਵੀ ਕਾਂਗਰਸ ਨਾਲ ਗੱਠਜੋੜ ਕਰਨਾ ਜਾਂ ਨਹੀਂ ਕਰਨਾ। ਐਕਚੁਅਲੀ ਨਬਜ਼ ਹੁੰਦੀ ਹੈ ਜੀ ਸਾਰੀ ਲੋਕਾਂ ਦੀ, ਜੋ ਰਾਏ ਹੈਗੀ ਉਸ ਅਕੋਰਡਿੰਗ ਦੇ ਚੱਲਦੇ ਨੇ। ਇਸ ਕਰਕੇ ਇਹ ਅਸਲ 'ਚ ਮਾਇਨੇ ਦੇ ਵਿੱਚ ਲੋਕਾਂ ਦੀ ਸਰਕਾਰ ਹੈ ਜੀ।
ਸਰਕਾਰ ਬਿਲਕੁਲ ਹੈ, ਪਰ ਕੀ ਲੱਗਦਾ ਕਿ ਦਿੱਲੀ ਦੇ ਆਧਾਰ ਦੇ ਉੱਪਰ ਪੰਜਾਬ ਦੇ ਵਿੱਚ ਸਰਕਾਰ ਬਣੀ ਸੀ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਲੈ ਗਈ, ਅਰਵਿੰਦ ਕੇਜਰੀਵਾਲ ਦਾ ਕੰਮ ਕੰਮ ਕਿੱਦਾਂ ਦਾ ਰਿਹਾ? ਜੇ ਲੱਗਦਾ ਹੈ ਵੀ ਅਸਤੀਫਾ ਦਿੱਤਾ ਜਾਂਦਾ ਤਾਂ ਦਿੱਲੀ ਕੌਣ ਸੰਭਾਲਿਆ, ਕਿਸ ਤਰੀਕੇ ਦਾ ਕੰਮ ਹੋਇਆ?
ਸਰ, ਦਿੱਲੀ ਦੇ ਵਿੱਚ ਦੇਖੋ, ਮੇਰੀ ਗੱਲ ਸੁਣੋ, ਬੇਸਿਕਲੀ ਤਾਂ ਇਲੈਕਸ਼ਨਸ ਤਾਂ ਪਹਿਲੀ ਡਿਊ ਨੇ, ਹਨਾ, ਇਲੈਕਸ਼ਨਸ ਅਗਲੇ ਸਾਲ ਹੋ ਜਾਣਗੀਆਂ। ਬੇਸਿਕਲੀ ਹੋਏਗਾ ਕਿ ਇਲੈਕਸ਼ਨਸ ਥੋੜੀ ਜਿਹੀ ਪ੍ਰੀਪੋਨ ਹੋ ਜਾਣਗੀਆਂ, ਕਿਉਂਕਿ ਉਹਨਾਂ ਦੇ ਨਾਲ ਕਾਫੀ ਕਿਆਸ ਉੱਠ ਰਹੇ ਸੀ ਵੀ should resign or should not resign, ਹਨਾ। ਮੇਨ ਗੱਲ ਇਹ, ਉਹ ਲੋਕਾਂ ਦੇ ਸਾਰੇ ਕਿਆਸ ਹੈ ਜਿਹੜੇ ਆਪੋਜੀਸ਼ਨ ਦੇ ਜਿਹੜੇ ਹੈਗੇ ਨੇ, ਉਹ ਠੱਪ ਹੋਣੇ ਬੜੇ ਜ਼ਰੂਰੀ ਸੀਗੇ। ਸਾਰੇ ਮੂੰਹ ਬੰਦ ਹੋ ਜਾਣਗੇ। ਇਲੈਕਸ਼ਨ ਜੇ ਪ੍ਰੀਪੋਨ ਵੀ ਹੋ ਜਾਂਦੀ ਹੈ ਜਾਂ ਕੋਈ ਹੋਰ ਬੈਠ ਵੀ ਜਾਂਦਾ ਤਾਂ ਉਹਦੇ ਨਾਲ ਮੇਰੇ ਹਿਸਾਬ ਨਾਲ ਕੋਈ ਬਹੁਤਾ ਫਰਕ ਨਹੀਂ ਪੈਣਾ। ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਹੀ ਫਿਕਸ ਕੀਤਾ ਪਿਆ। ਉਹਨਾਂ ਨੇ ਦੇਖ ਚੁੱਕਿਆ ਵੀ ਸਾਰੀਆਂ ਸਰਕਾਰਾਂ ਦੇਖ ਚੁੱਕੀਆਂ ਪਿਛਲੀਆਂ, ਉਹਨਾਂ ਨੂੰ ਪਤਾ ਵੀ ਲੋਕਾਂ ਦੇ ਘਰ ਘਰ ਪਾਣੀ ਪਹੁੰਚਾਉਣ ਦਾ, ਜਿਹੜਾ ਕਿ ਪਹਿਲੇ ਜਿਹੜੇ ਪ੍ਰਾਈਵੇਟ ਕੰਟੇਨਰਾਂ ਦਾ ਕੰਮ ਚੱਲ ਰਿਹਾ ਸੀ, ਹਨਾ, ਬਿਜਲੀ ਦਾ ਜਿਹੜਾ ਸੀਗਾ, ਸਾਰੇ ਮਾਫੀਆ ਚੱਲ ਰਹੇ ਸੀ ਉੱਥੇ, ਉਹ ਸਾਰਿਆਂ ਦੇ ਠੱਲ ਪੈ ਚੁੱਕੀ ਹੈ ਤੇ ਹੁਣ ਜਿਹੜੀ ਸਰਕਾਰ ਚੱਲ ਰਹੀ ਹੈ ਉਹ ਬੇਸਿਕਲੀ ਅਸਲ 'ਚ ਲੋਕਾਂ ਦੀ ਚੱਲ ਰਹੀ ਹੈ।
ਬੀਜੇਪੀ ਦੇ ਉੱਪਰ ਲੋਕ ਤੰਜ ਕੱਸਦੇ ਦਿਖਾਈ ਦਿੰਦੇ ਨੇ ਕਿ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਕੇਂਦਰ ਦੇ ਵੱਲੋਂ ਜਿਹੜੀ ਕਿ ਪ੍ਰੈਸ਼ਰ ਕੀਤਾ ਜਾ ਰਿਹਾ ਸੀ ਕਿ ਅਰਵਿੰਦ ਕੇਜਰੀਵਾਲ ਅਸਤੀਫਾ ਵੀ ਦੇਣ, ਤੇ ਹੁਣ ਸੁਪਰੀਮ ਕੋਰਟ ਵੱਲੋਂ ਜਿਸ ਤਰੀਕੇ ਦੇ ਨਾਲ ਆਰਡਰ ਆਏ ਨੇ ਕਿ ਸੀਐਮ ਆਫਿਸ ਦੇ ਵਿੱਚ ਨਹੀਂ ਬਹਿ ਸਕਦੇ, ਕੋਈ ਸਾਈਨ ਨਹੀਂ ਕਰ ਸਕਦੇ, ਲੱਗਦਾ ਵੀ ਹੱਥ ਵੱਢੇ ਗਏ ਨੇ ਤਾਂ ਕਰਕੇ ਫੈਸਲਾ ਲੈਣਾ ਪਿਆ।
ਸਰ, ਇਹ ਦੇਖੋ, ਇਹ ਤਾਂ ਫਿਰ ਉਹੀ ਆਪੋਜੀਸ਼ਨ ਦੀ ਗੱਲ ਆ ਜਾਂਦੀ, ਹੱਥ ਵੱਢੇ ਗਏ ਆ ਜੋ ਵੀ। ਦੇਖੋ, ਕਾਨੂੰਨ ਦੀ ਪ੍ਰਕਿਰਿਆ, ਉਹਨਾਂ ਨੇ ਬਿਲਕੁਲ ਕਾਨੂੰਨ ਦੀ ਪ੍ਰਕਿਰਿਆ ਦੇ ਵਿੱਚ ਆਪਣਾ ਸਾਥ ਦਿੱਤਾ, ਹੈਨਾ। ਜੇ ਪ੍ਰੋਸੀਜਰ ਆਫ ਲਾਅ ਫੋਲੋ ਕੀਤਾ, ਪ੍ਰੋਪਰ ਕੋਰਟ ਦੇ ਵਿੱਚ ਉਹਦੀ ਬੇਲ ਲੈ ਕੇ ਆਏ ਨੇ, ਉਹ ਇਸੇ ਤਰੀਕੇ ਨਾਲ ਉਹ ਦੇਖ ਲੈਣਾ ਤੁਸੀਂ, ਤੁਹਾਡੇ ਸਾਹਮਣੇ ਆਣਗੇ, ਉਹ ਉਹਨਾਂ ਨੂੰ ਬੇਲ ਦੇ ਹਿਸਾਬ ਨਾਲ ਬਰੀ ਵੀ ਹੋਣਗੇ, ਐਕੁਇਟਲ ਵੀ ਹੋਏਗਾ ਉਹਨਾਂ ਦਾ, because lack of evidence ਹੈਗਾ ਬਹੁਤ ਵੱਡਾ। ਪਰ ਕਾਨੂੰਨ ਦਾ ਚਲੋ ਹੈਗਾ, ਜੋ ਪੁਲਿਸ ਜਿਹੜੀ ਹੈਗੀ ਆ ਉੱਥੇ ਉਹਦੇ ਐਲਜੀ ਦੇ ਅੰਡਰ ਆਉਂਦੀ ਹੈ, ਸਾਰਾ ਕੁਛ ਆ, ਪੁਲਿਸ ਦਾ ਜਿਹੜਾ ਡਿਪਾਰਟਮੈਂਟ ਹੈਗਾ, ਇਸ ਕਰਕੇ ਥੋੜ੍ਹਾ ਜਿਹਾ ਉਹਨਾਂ ਨੂੰ ਦਿੱਲੀ ਦੇ ਵਿੱਚ ਖਤਰਾ ਰਹਿੰਦਾ। ਅਦਰਵਾਈਜ਼ ਜਿਹੜੀ ਹੈਗੀ ਹੈ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਉਹੀ ਰਹੇਗੀ ਅਗਲੇ ਦਸ ਸਾਲ ਐਟਲੀਸਟ।
ਕੀ ਲੱਗਦਾ ਵੀ ਕੇਜਰੀਵਾਲ ਅਗਰ ਅਸਤੀਫਾ ਦਿੰਦਾ, ਸੀਐਮ ਚਿਹਰਾ ਦਿੱਲੀ ਵਾਸਤੇ ਕੌਣ ਆ ਸਕਦਾ?
ਸਰ, ਫਿਲਹਾਲ ਦੀ ਘੜੀ ਇਹ ਤਾਂ ਦੇਖੋ ਹਲੇ ਕਹਿਣਾ ਬਹੁਤ ਮੁਸ਼ਕਿਲ ਹੈ, because ਉੱਥੇ ਬੜੇ ਲੋਕੀ ਐਮ ਐਲ ਏ ਬਹੁਤ ਕੇਜਰੀਵਾਲ ਸਾਹਿਬ ਦੇ ਅੰਡਰ ਰਹਿ ਕੇ ਬਹੁਤ ਅੱਛਾ ਕੰਮ ਕਰ ਰਹੇ ਨੇ ਤੇ ਇਸ ਬਾਰੇ ਕਿਸੇ ਇੱਕ ਦਾ ਚੁਣਨਾ ਤਾਂ ਮੇਰੇ ਹਿਸਾਬ ਨਾਲ ਹਲੇ ਕੋਈ ਹੋਏਗਾ ਨਹੀਂ, ਕਿਉਂਕਿ ਕਾਫੀ ਅੱਠ ਦਸ ਜਿਹੜੇ ਚਿਹਰੇ ਨੇ ਕਾਫੀ ਅੱਛਾ ਕੰਮ ਕਰ ਰਹੇ ਨੇ। ਫॉर the time being ਜੇ ਬਣੇਗਾ ਤਾਂ ਕੋਈ ਬਣੇਗਾ, ਅਦਰਵਾਈਜ਼ ਜਿਹੜਾ ਹੋਏਗਾ ਆਉਣਾ ਤਾਂ ਕੇਜਰੀਵਾਲ ਸਾਹਿਬ ਨੇ ਮੁੜ ਕੇ ਹੀ ਹੈ ਜੀ।
ਸਮੇਂ ਸਾਡੇ ਨਾਲ ਹਰਚਰਨ ਸਿੰਘ ਬਰਸਰ ਮੌਜੂਦ ਨੇ। ਬਰਸਰ ਸਾਹਿਬ, ਕਿਸ ਤਰੀਕੇ ਨਾਲ ਦੇ ਦਿਓ, ਕੇਜਰੀਵਾਲ ਸਾਹਿਬ ਨੇ ਇੱਕ ਬਿਆਨ ਦਿੱਤਾ ਸਪੀਚ ਦੇ ਵਿੱਚ ਕਿ ਦੋ ਦਿਨਾਂ ਦੇ ਬਾਅਦ ਅਸਤੀਫਾ ਦੇ ਦਿੱਤਾ ਜਾਏਗਾ, ਕੀ ਲੱਗਦਾ ਇਸ ਅਸਤੀਫੇ ਦੇ ਬਾਰੇ ਸੋਚ ਕਿਉਂ ਆਈ?
ਕੇਜਰੀਵਾਲ ਸਾਹਿਬ ਨੇ ਬਿਆਨ ਇਸ ਕਰਕੇ ਦਿੱਤਾ ਹੈ ਕਿਉਂਕਿ ਜਿਸ ਤਰ੍ਹਾਂ ਦੇ ਪਿਛਲੇ ਲੰਮੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਵਾਸਤੇ ਔਰ ਕੇਜਰੀਵਾਲ ਸਾਹਿਬ ਨੂੰ ਦਬਾਉਣ ਵਾਸਤੇ, ਆਮ ਆਦਮੀ ਪਾਰਟੀ ਨੂੰ ਖਤਮ ਕਰਨ ਵਾਸਤੇ ਚਾਲਾਂ ਚੱਲ ਰਹੀ ਸੀ, ਉਹਦਾ ਵਿਰੋਧ ਕਰਦੇ ਹੋਏ ਕੇਜਰੀਵਾਲ ਸਾਹਿਬ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਨੇ। ਆ ਇਹ ਕਿਹੜਾ ਪਹਿਲੀ ਵਾਰ ਹੋਇਆ ਅਸਤੀਫਾ? ਇਸ ਤੋਂ ਪਹਿਲਾਂ ਵੀ ਉਹਨਾਂ ਨੇ ਆਪਣੀ ਵਿਧਾਨ ਸਭਾ 'ਚ ਸਟਰੈਂਥ ਸਾਬਤ ਕੀਤੀ ਸੀਗੀ ਕਿ ਲੋਕ ਕਿਹਨੂੰ ਚਾਹੁੰਦੇ ਨੇ, ਔਰ ਲਗਾਤਾਰ ਤਿੰਨ ਵਾਰ ਉਹ ਭਾਰੀ ਗਿਣਤੀ ਦੇ ਨਾਲ ਐਮਐਲਏ ਬਣਾ ਕੇ ਸਰਕਾਰ ਬਣਾਈ ਹੈ, ਲੋਕਾਂ ਦੀ ਚੁਣੀ ਹੋਈ ਸਰਕਾਰ ਹੈ। ਪਰੰਤੂ ਬੀਜੇਪੀ ਨੇ ਸੰਵਿਧਾਨ ਦੀ ਉਲੰਘਣਾ ਕਰਕੇ ਉਹਨਾਂ ਦੇ ਅਧਿਕਾਰ ਖੇਤਰ ਨੂੰ ਘਟਾਇਆ, ਔਰ ਜਦੋਂ ਉਹ ਅਧਿਕਾਰ ਖੇਤਰ ਨੂੰ ਸੁਪਰੀਮ ਕੋਰਟ ਵੱਲੋਂ ਚੈਲੰਜ ਕੀਤਾ ਅਸੀਂ ਨੇ, ਤਾਂ ਸੁਪਰੀਮ ਕੋਰਟ ਨੇ ਸਾਨੂੰ ਅਧਿਕਾਰ ਮੁੜ ਕੇ ਦਿੱਤੇ। ਉਸ ਤੋਂ ਬਾਅਦ ਇਹਨਾਂ ਨੇ, ਕਿਉਂਕਿ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਬਹੁਤ ਸੰਮਤੀ ਸੀ, ਉੱਥੇ ਆਪਣੀ ਸ਼ਕਤੀ ਯੂਜ਼ ਕਰਦੇ ਹੋਏ ਦਿੱਲੀ ਸਰਕਾਰ ਦੇ ਲੋਕਾਂ ਦੀ ਚੁਣੀ ਹੋਈ ਸਰਕਾਰ ਦੇ ਸਾਰੇ ਅਧਿਕਾਰ ਇਹਨਾਂ ਨੇ ਆਰਡੀਨੈਂਸ ਜਾਰੀ ਕਰਕੇ ਉਹ ਖਤਮ ਕੀਤੇ। ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਜਿਹੜਾ ਕੰਮ ਕਰਨਾ ਬਹੁਤ ਔਖਾ ਸੀ, ਪਰੰਤੂ ਉਹ ਕਰਦੇ ਰਹੇ। ਫਿਰ ਜਦੋਂ ਪੰਜਾਬ ਦੀਆਂ ਪੂਰੇ ਭਾਰਤ ਦੀਆਂ ਪਾਰਲੀਮੈਂਟ ਦੀਆਂ ਚੋਣਾਂ ਆ ਰਹੀਆਂ ਸੀ, ਇਹਨਾਂ ਨੇ ਝੂਠੇ ਕੇਸ ਪਾ ਕੇ ਆਮ ਆਦਮੀ ਪਾਰਟੀ ਦੇ ਆਗੂਆਂ ਨੂੰ ਜੇਲ੍ਹਾਂ 'ਚ ਬੰਦ ਕੀਤਾ, ਔਰ ਅੱਜ ਮਾਨਯੋਗ ਸੁਪਰੀਮ ਕੋਰਟ ਵੱਲੋਂ ਸੰਜੇ ਸਿੰਘ ਜੀ ਨੂੰ ਵੀ ਅਦਾਲਤ ਅਦਾਲਤ ਵਿੱਚੋਂ ਜ਼ਮਾਨਤ ਮਿਲੀ ਹੈ, ਮਨੀਸ਼ ਸਿਸੋਦੀਆ ਜੀ ਨੂੰ ਵੀ ਮਿਲੀ ਹੈ, ਅੱਜ ਕੇਜਰੀਵਾਲ ਸਾਹਿਬ ਨੂੰ ਵੀ ਮਿਲੀ ਹੈ। ਅਸੀਂ ਚਾਹੁੰਦੇ ਹਾਂ ਕਿ ਲੋਕਾਂ ਦੇ ਚਾਰ ਮਹੀਨੇ ਬਾਅਦ, ਪੰਜ ਮਹੀਨੇ ਬਾਅਦ ਚੋਣਾਂ ਨੇ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਿੱਲੀ ਦੇ ਲੋਕ ਇਹ ਸਮਝਣ ਕਿ ਪਿਛਲੇ ਚਾਰ ਸਾਲਾਂ ਤੋਂ ਕਿਵੇਂ ਆਮ ਲੋਕਾਂ ਦੀ ਚੁਣੇ ਹੋਏ ਜਿਹੜੇ ਨੁਮਾਇੰਦੇ ਸੀ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਔਰ ਕਿਵੇਂ ਦਿੱਲੀ ਦੀ ਜਿਹੜੀ ਹੈਲਥ ਦੇ ਸੰਬੰਧ ਵਿੱਚ, ਸਿਹਤ ਸੇਵਾਵਾਂ ਦੇ ਸੰਬੰਧ 'ਚ ਜਾਂ ਐਜੂਕੇਸ਼ਨ ਡਿਵੈਲਪਮੈਂਟ ਦੇ ਸੰਬੰਧ ਵਿੱਚ ਜਾਂ ਕੋਈ ਹੋਰ ਲੋਕਾਂ ਨੂੰ ਸਹੂਲਤਾਂ ਦੇਣ ਦੇ ਸੰਬੰਧ 'ਚ ਰੁਕਾਵਟਾਂ ਪਾਈਆਂ ਗਈਆਂ। ਉਹਦੇ ਵਾਸਤੇ ਕੇਜਰੀਵਾਲ ਸਾਹਿਬ ਨੇ ਅਸਤੀਫਾ ਦੇ ਕੇ ਇਹ ਸਾਬਤ ਕੀਤਾ ਕਿ ਮੈਂ ਲੋਕ ਮੈਨੂੰ ਕੋਈ ਸੱਤਾ ਦੀ ਭੁੱਖ ਨਹੀਂ, ਮੈਂ ਲੋਕਾਂ ਦੀ ਲੜਾਈ ਲੜਦਾ, ਉਹਦੇ ਵਾਸਤੇ ਕੋਈ ਸੱਤਾ ਜ਼ਰੂਰੀ ਨਹੀਂ ਹੁੰਦੀ।
ਸੁਪਰੀਮ ਕੋਰਟ ਵੱਲੋਂ ਬਰਸਾ ਸਾਹਿਬ ਹੱਥ ਵੱਢ ਦਿੱਤੇ ਗਏ ਨੇ, ਕਹਿੰਦੇ ਵੀ ਸੀਐਮ ਆਫਿਸ ਤੁਸੀਂ ਨਹੀਂ ਜਾਓਗੇ, ਅਗਰ ਉੱਥੇ ਜਾਓਗੇ ਤਾਂ ਕਿਸੇ ਵੀ ਤਰੀਕੇ ਦਾ ਫੈਸਲਾ ਸਾਈਨ ਤੁਸੀਂ ਨਹੀਂ ਕਰ ਸਕੋਗੇ। ਲੱਗਦਾ ਵੀ ਕਿਤੇ ਨਾ ਕਿਤੇ ਇਸ ਕਰਕੇ ਜਿਹੜਾ ਫੈਸਲਾ ਉਹ ਲੈਣਾ ਪਿਆ ਜਿਹੜਾ ਜ਼ਮਾਨਤ।
ਨਹੀਂ ਨਹੀਂ, ਇਹ ਇਹ ਗੱਲ ਨਹੀਂ ਹੈ। ਇਹ ਇਹ ਤੋਂ ਪਹਿਲਾਂ ਬਥੇਰੇ ਵਾਰ ਇਹਨਾਂ ਨੇ ਦਿੱਲੀ ਕੇਂਦਰ ਦੀ ਸਰਕਾਰ ਨੇ ਕੋਸ਼ਿਸ਼ਾਂ ਕੀਤੀਆਂ ਨੇ ਉਹਨਾਂ ਦੇ ਅਧਿਕਾਰਾਂ ਤੇ ਰੋਕ ਲਾਉਣ ਦੀ। ਕੋਈ ਲੋਕਾਂ ਦੀ ਸੇਵਾ ਕਰਨ ਤੋਂ ਕੋਈ ਸੁਪਰੀਮ ਕੋਰਟ ਵੀ ਨਹੀਂ ਰੋਕ ਸਕਦੀ। ਜੇ ਲੋਕਾਂ ਵਾਸਤੇ ਕੋਈ ਚੰਗੇ ਵਿਚਾਰ ਰੱਖਦਾ ਇਨਸਾਨ, ਉਹਨੂੰ ਕੋਈ ਰੋਕ ਨਹੀਂ ਸਕਦਾ। ਉਹ ਇਹ ਫੈਸਲਾ ਲੋਕਾਂ ਨੇ ਕਰਨਾ ਕਿ ਇਹਦੇ ਵਿਚਾਰ ਕਿੰਨੇ ਚੰਗੇ ਨੇ।
ਦਿੱਲੀ ਦੇ ਆਧਾਰ ਦੇ ਉੱਪਰ ਪੰਜਾਬ ਦੇ ਵਿੱਚ ਬਾਨਵੇਂ ਸੀਟਾਂ ਲੈ ਗਈ ਸੀ ਆਮ ਆਦਮੀ ਪਾਰਟੀ ਸਰਕਾਰ। ਲੱਗਦਾ ਹੁਣ ਸੀਐਮ ਦੇ ਵਿੱਚ ਅਗਰ ਬਦਲਾਅ ਹੁੰਦਾ ਤਾਂ ਕੀ ਦਿੱਲੀ ਸਥਿਰ ਰਹਿ ਸਕੇਗੀ ਉੱਥੇ?
ਨਹੀਂ ਨਹੀਂ, ਕੋਈ ਬਦਲਾਅ ਨਹੀਂ ਹੁੰਦਾ। ਇਹ ਸਭ ਮੀਡੀਆ ਦੇ ਕਿਆਸਰਾਈਆਂ ਨੇ। ਜਦੋਂ ਤੱਕ ਬਾਨਵੇਂ ਐਮਐਲਏ ਚਾਹੁੰਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਰਹਿਣਗੇ, ਔਰ ਕੋਈ ਐਸੀ ਗੱਲ ਨਹੀਂ ਹੈਗੀ, ਇਹ ਅਫਵਾਹਾਂ ਉਡਾਈਆਂ ਜਾਂਦੀਆਂ ਨੇ। ਅੱਜ ਪੰਜਾਬ 'ਚ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ, ਹਰ ਪੱਖੋਂ ਕੋਈ ਕਿਸੇ ਵੱਲੋਂ ਕੋਈ ਸ਼ਿਕਾਇਤ ਤਾਂ ਹੈ ਨਹੀਂ। ਅੱਜ ਵਿਰੋਧੀਆਂ ਕੋਲੇ ਕੋਈ ਮੁੱਦਾ ਨਹੀਂ ਹੈਗਾ। ਜਿੰਨੇ ਅਕਾਲੀ ਦਲ ਹੈ ਜਾਂ ਕਾਂਗਰਸ ਹੈ ਜਾਂ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦਾ ਉਹ ਤਾਂ ਲੀਡਰਲੈਸ ਹੋਏ ਪਏ ਨੇ ਪੰਜਾਬ 'ਚ।
ਬਿਲਕੁਲ ਜੀ, ਸਾਡਾ ਹਰਚੰਦ ਸਿੰਘ ਬਰਸਾ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਵੀ ਕਿਸੇ ਵੀ ਤਰੀਕੇ ਦਾ ਫੈਸਲਾ ਅਗਰ ਅਰਵਿੰਦ ਸਿੰਘ ਕੇਜਰੀਵਾਲ ਦੇ ਵੱਲੋਂ ਲਿਆ ਗਿਆ ਤਾਂ ਉਹ ਫੈਸਲਾ ਸਿਰਫ ਬੀਜੇਪੀ ਸਰਕਾਰ ਦੀ ਜਿਹੜੀ ਕੀ ਹੈ ਗਲਤ ਨੀਤੀਆਂ ਕਰਕੇ ਲਿਆ ਗਿਆ, ਜਿਸ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਬੇਸ਼ੱਕ ਅਸਤੀਫਾ ਦੇਣਗੇ ਜਾਂ ਨਹੀਂ ਦੇਣਗੇ ਇਹ ਸਮਾਂ ਦੱਸੇਗਾ। ਫਿਲਹਾਲ ਦਿੱਲੀ ਦੇ ਵਿੱਚ ਬਣਾਈ ਹੋਈ ਸਰਕਾਰ ਦੇ ਆਧਾਰ ਤੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਾਨਵੇਂ ਸੀਟਾਂ ਲੈ ਗਈ ਸੀ, ਜਿਸ ਦੇ ਤਹਿਤ ਕੰਮ ਜਿਹੜਾ ਕਿ ਉਹ ਕਹਿੰਦੇ ਮੂੰਹੋਂ ਬੋਲਦਾ ਤੇ ਜਿਹੜੀ ਪਰੇਸ਼ਾਨੀ ਉਹਨਾਂ ਨੂੰ ਆ ਰਹੀ ਹੈ ਉਸ ਚੀਜ਼ ਦਾ ਹੱਲ ਵੀ ਜ਼ਰੂਰ ਕੱਢਿਆ ਜਾਵੇਗਾ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।